ਕੁਰੂਕਸ਼ੇਤਰ ਵਿੱਚ ਡੇਰਾ ਕਾਰ ਸੇਵਾ, ਸਾਰੇ jhinda ਗਰੁੱਪ ਦੇ ਮੈਂਬਰ ਸਾਹਿਬਾਨ ਪ੍ਰੈਸ ਦੇ ਸਨਮੁਖ ਨੇ। ਉਹ ਨਿਮਰਤਾ ਸਹਿਤ ਬੇਨਤੀ ਕਰਦੇ ਨੇ ਉਹਨਾਂ ਆਜ਼ਾਦ ਉਮੀਦਵਾਰਾਂ ਨੂੰ ਤੇ ਉਹਨਾਂ ਜਿਹੜੇ 6 ਬਾਦਲ ਗਰੁੱਪ ਦੇ ਜਿੱਤੇ ਨੇ ਤੇ ਕੁਝ ਆਜ਼ਾਦ ਮੈਂਬਰ ਜਿਹੜੇ ਇਨੈਲੋ ਦੇ ਸੁਪਰੀਮੋ ਚੌਧਰੀ ਅਭੈ ਸਿੰਘ ਦੇ ਘਰ ਵੀ ਮੀਟਿੰਗਾਂ ਕਰਦੇ ਨੇ, ਕੁਝ ਸਰਦਾਰ ਸੁਖਬੀਰ ਸਿੰਘ ਨਾਲ ਵੀ ਮੀਟਿੰਗਾਂ ਕਰਦੇ ਨੇ ਆਜ਼ਾਦ ਉਮੀਦਵਾਰ। ਤੇ ਕਦੀ ਉਹ 18 ਦਾ ਗਰੁੱਪ, ਕਦੀ 26 ਦਾ ਗਰੁੱਪ ਵੱਖਰੇ ਮੀਟਿੰਗਾਂ ਕਰਦੇ ਨੇ। ਮੈਂ ਬੇਨਤੀ ਕਰਨਾ ਉਹਨਾਂ ਮੈਂਬਰ ਸਾਹਿਬਾਨਾਂ ਨੂੰ ਕਿ ਤੁਸੀਂ ਉਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਬਣੇ ਹੋ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹਵਾ 'ਚ ਨਹੀਂ ਬਣੀ। ਇਹਦੇ ਵਾਸਤੇ 22 ਸਾਲ ਹਰਿਆਣੇ ਦੀ ਸਿੱਖ ਸੰਗਤ ਨੇ ਵਿਰੋਧ ਕਰਦੀ ਰਹੀ। ਕਰੋੜਾਂ ਰੁਪਈਆਂ ਦਾ ਖਰਚ ਹੋਇਆ ਸੰਗਤ ਦਾ ਸੰਘਰਸ਼ ਕਰਦਿਆਂ, ਕਰੋੜਾਂ ਰੁਪਈਆਂ ਦਾ। ਜੇਲ੍ਹਾਂ ਵੀ ਭਰੀਆਂ, ਰੇਲਾਂ ਵੀ ਡੱਕੀਆਂ, ਸਰਕਾਰ ਨਾਲ ਵੀ ਟੱਕਰ ਲੈਂਦੇ ਰਹੇ, ਧਰਨੇ ਵੀ ਲਾਉਂਦੇ ਰਹੇ। ਤੇ ਕਮੇਟੀ ਲੈਣੀ ਕਿੰਨਾ ਸੀ? ਜਿਨ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਸੀ ਬਾਦਲ ਗੁੱਟ ਤੋਂ। ਉਸ ਬਾਦਲ ਗੁੱਟ ਨੇ ਹਰਿਆਣੇ ਦੇ ਸਿੱਖਾਂ ਨੂੰ 14 ਸਾਲ ਤੱਕ ਰੋਲਿਆ, 14 ਸਾਲ ਤੱਕ ਰੋਲ ਦਿੱਤਾ। ਉਹਦੇ ਬਾਵਜੂਦ ਵੀ ਹਰਿਆਣੇ ਦੀ ਸਰਕਾਰ ਨੇ 2014 ਵਿੱਚ ਬਿੱਲ ਪਾਸ ਕਰਤਾ ਵਿਧਾਨ ਸਭਾ ਵਿੱਚ। ਉਹਨਾਂ ਉਦੋਂ ਵੀ ਨਹੀਂ ਹਾਰ ਮੰਨੀ। ਹਰਿਆਣੇ ਦੇ ਸਿੱਖਾਂ ਦੇ ਹੱਕ ਨੂੰ ਖੋਹਣ ਵਾਸਤੇ ਤੇ ਹਰਿਆਣੇ ਦੇ ਸਿੱਖਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਅਕਾਲੀ ਦਲ ਬਾਦਲ ਸੁਪਰੀਮ ਕੋਰਟ ਤੇ ਚਲਾ ਗਿਆ। ਬੜੀਆਂ ਬੇਨਤੀਆਂ ਕੀਤੀਆਂ ਅਕਾਲੀ ਦਲ ਬਾਦਲ ਦੇ ਸੁਪਰੀਮੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਬੜੀਆਂ ਬੇਨਤੀਆਂ ਕੀਤੀਆਂ। ਸ਼੍ਰੋਮਣੀ ਕਮੇਟੀ ਦੇ ਜਿਹੜੇ ਮੌਕੇ ਦੇ ਪ੍ਰਧਾਨ ਰਹੇ, ਹੁਣ ਤਾਂ ਸਾਡਾ ਬਿੱਲ ਪਾਸ ਹੋ ਗਿਆ ਹੈ ਤੇ ਕਿਉਂ ਸੁਪਰੀਮ ਕੋਰਟ ਵਿੱਚ ਵੜ ਕੇ ਤੁਸੀਂ ਬਿੱਲ ਨੂੰ ਚੈਲੰਜ ਕਰਦੇ ਹੋ ਪਏ? ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਈਏ ਕਿਉਂ ਬਰਬਾਦ ਕਰ ਰਹੇ ਹੋ? ਉਹਨਾਂ ਦਾ ਖਰਚਾ ਜੋ ਮੈਨੂੰ ਪਤਾ ਲੱਗਾ, ਬਾਦਲ ਅਕਾਲੀ ਦਲ ਨੇ ਜਿੱਡੇ ਜਿੱਡੇ ਮਹਿੰਗੇ ਵਕੀਲ ਕੀਤੇ, ਨੌ ਨੌ ਵਕੀਲ ਕੀਤੇ, ਕਰੋੜਾਂ ਰੁਪਈਆ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਰਚਾ ਬਿੱਲਾਂ ਰਾਹੀਂ ਵਕੀਲਾਂ ਨੂੰ ਦੇਣਾ ਪਿਆ। ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਚੋਂ ਦਿੱਤਾ। ਕੀ ਕੰਮ ਆਇਆ? 2 ਕਰੋੜ ਤੋਂ ਵੱਧ ਅਸੀਂ ਝੋਲੀ ਅੱਡ ਕੇ ਸੰਗਤ ਕੋਲੋਂ ਵਕੀਲ ਭੁਗਤਾਉਂਦੇ ਰਹੇ ਤੇ ਹਰ ਵਕੀਲ ਦੀ ਫੀਸ ਪਤਾ ਕਿੰਨੀ ਹੁੰਦੀ ਸੀ? 3 ਤੋਂ 5 ਲੱਖ ਰੁਪਈਆ ਇੱਕ ਬਹਿਸ ਦੀ। ਚਾਹੇ ਤਰੀਕ ਵੀ ਪੈ ਜਾਂਦੀ ਸੀ, ਫਿਰ ਵੀ ਸਾਨੂੰ 3 ਤੋਂ 5 ਲੱਖ ਰੁਪਈਆ ਉਸ ਵਕੀਲ ਨੂੰ ਪੇ ਕਰਨਾ ਪੈਂਦਾ ਸੀ। ਕਰੋੜ ਤੋਂ ਵੱਧ ਤੇ ਸਾਡਾ ਖਰਚਾ ਆਇਆ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ, ਤੇ ਲਾਭ ਕੀ ਮਿਲਿਆ? ਕਮੇਟੀ ਤੇ ਫਿਰ ਬਣ ਗਈ। ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਕਹਿਣਾ ਚਾਹਾਂਗਾ ਜਿਹੜੇ ਤੁਹਾਡੀ ਪਾਰਟੀ ਐਡੀ ਦੁਸ਼ਮਣ ਹੈ ਤੁਹਾਡੀ, ਪਹਿਲੀ ਤੇ ਗੱਲ ਤੁਹਾਨੂੰ ਉਹਨਾਂ ਕੋਲ ਟਿਕਟ ਹੀ ਨਹੀਂ ਲੈਣੀ ਚਾਹੀਦੀ ਸੀ। ਉਹ ਦੋ ਮੂੰਹੇ ਸੱਪ ਹੈ ਅਕਾਲੀ ਦਲ ਬਾਦਲ।
ਜਿਹੜਾ ਇੱਕ ਮੂੰਹ ਤੇ ਕਹਿੰਦਾ ਸੀ, ਅੱਜ ਤੱਕ ਵੀ ਕਹਿੰਦਾ ਹੈ ਬਈ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ ਹੀ ਨਹੀਂ, ਤੇ ਦੂਜੇ ਪਾਸੇ ਉਸੇ ਕਮੇਟੀ ਦੇ ਵਿੱਚ ਆਪਣੇ ਬੰਦੇ ਪਿਆ ਖੜੇ ਕਰਦਾ, ਆਪਣੀ ਪਾਰਟੀ ਵੱਲੋਂ ਖੜੇ ਪਿਆ ਕਰਦਾ। ਬਾਦਲ ਸਾਹਿਬ ਨੂੰ ਵੀ ਪੁੱਛਣਾ, sukhbir badal ਨੂੰ ਪਹਿਲਾਂ ਨੂੰ ਕਲੀਅਰ ਕਰਨਾ ਪਏਗਾ ਵੀ ਕਮੇਟੀ ਮੰਨੀ ਆ ਕਿ ਨਹੀਂ ਮੰਨੀ। ਅੱਜ ਵੀ ਮੰਨਣ ਨੂੰ ਤਿਆਰ ਨਹੀਂ, ਆਂਦਾ ਨਹੀਂ ਕਮੇਟੀ ਗੈਰ ਕਾਨੂੰਨੀ ਧੱਕੇ ਨਾਲ ਬਣ ਗਈ ਹੈ। ਜੇ ਗੈਰ ਕਾਨੂੰਨੀ ਕਮੇਟੀ ਹੈ ਤੇ ਫਿਰ ਉਸ ਗੈਰ ਕਾਨੂੰਨੀ ਕਮੇਟੀ ਦੇ ਵਿੱਚ ਹਿੱਸਾ ਕਿਉਂ ਲੈਣਾ ਚਾਹੁੰਦਾ, ਕਿਉਂ ਬੰਦੇ ਖੜੇ ਕਰਨਾ ਹੈ? ਕਹਿੰਦਾ ਮੇਰੀ ਮਜਬੂਰੀ ਹੈ, ਕਮੇਟੀ ਮੰਨੀ ਵੀ ਨਹੀਂ ਤੇ ਇਹਦਾ ਹਿੱਸਾ ਵੀ ਜ਼ਰੂਰ ਬਣਨਾ। ਮੈਂ ਕਿਹਾ ਤੇਰੀ ਸਮਝ ਲੱਗ ਗਈ ਏ, ਜੇ ਤੂੰ ਕਮੇਟੀ ਮੰਨ ਲਈ ਤਾਂ ਪੰਜਾਬ ਵਿੱਚ ਭੱਠਾ ਬਹਿ ਜਾਣਾ, ਭੱਠਾ ਤਾਂ ਤੁਹਾਡਾ ਅੱਗੇ ਹੀ ਬਹਿ ਗਿਆ ਹੈ, ਤੁਹਾਡੀ ਅਸਲੀਅਤ ਸਾਹਮਣੇ ਆ ਜਾਣੀ ਹੈ ਵੀ ਸ਼੍ਰੋਮਣੀ ਕਮੇਟੀ ਤੋੜਨ ਵਾਲੇ ਅਕਾਲੀ ਦਲ ਬਾਦਲ ਦਾ ਵੀ ਹਿੱਸਾ ਸੀ। ਤੇਰੀ ਮਜਬੂਰੀ ਹੈ ਕਮੇਟੀ ਨਾ ਮੰਨਣੀ, ਤੇ ਤੇਰੀ ਮਜਬੂਰੀ ਹੈ ਕਿਉਂਕਿ ਤੂੰ ਗੱਫੇ ਖਾਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਆਪਣੀ ਰਾਜਨੀਤੀ ਚਲਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਤੇ ਤੂੰ ਹਰਿਆਣੇ ਦੀ ਵੀ ਰਾਜਨੀਤੀ ਹਰਿਆਣੇ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਚਲਾਉਣਾ ਚਾਹੁੰਦਾ ਹੈ। ਉਹਨਾਂ ਨੂੰ ਤੇ ਮੈਂ ਕੀ ਕਹਾਂਗਾ, ਉਹਨਾਂ ਦੀਆਂ ਤੇ ਆਦਤਾਂ ਨੇ ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਣੀਆਂ, ਭਾਵੇਂ ਕੁਝ ਵੀ ਸਿੱਖ ਕੌਮ ਦਾ ਜਿੱਡਾ ਮਰਜ਼ੀ ਘਾਣ ਹੋ ਜਾਏ। ਪਰ ਮੈਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਜ਼ਰੂਰ ਕਹਾਂਗਾ, ਚੌਧਰੀ ਅਭੈ ਸਿੰਘ ਚੌਟਾਲਾ 2014 ਜਦੋਂ ਐਕਟ ਪਾਸ ਹੋ ਰਿਹਾ ਸੀ ਤੇ ਵਿਧਾਨ ਸਭਾ ਦੇ ਵਿੱਚ ਇਕੱਲੇ ਬੰਦੇ ਨੇ ਵਿਰੋਧ ਕੀਤਾ, ਇਹ ਕਿਹਾ ਕਿ ਜੇ ਕਮੇਟੀ ਬਣ ਗਈ ਤੇ ਮੇਰੀ ਸਰਕਾਰ ਆ ਗਈ ਤੇ ਮੈਂ ਕਮੇਟੀ ਬਣੀ ਵੀ ਤੋੜ ਦਿਆਂਗਾ। ਮੈਂ ਵੀ ਕਿਹਾ ਚੌਧਰੀ ਸਾਹਿਬ, ਵੋਟਾਂ ਹਰਿਆਣੇ ਦੇ ਸਿੱਖਾਂ ਨੇ ਪਾਣੀਆਂ ਨੇ, ਨਾ ਕਿ ਪੰਜਾਬ ਦੇ। ਪਰ ਉਹਨੂੰ ਇਸ ਗੱਲ ਦਾ ਨੁਕਸਾਨ ਵੀ ਉਠਾਉਣਾ ਪਿਆ, ਉਹਦੇ ਕਈ MLA ਵੀ ਇਸੇ ਗੱਲ ਤੋਂ ਹਾਰ ਗਏ, ਸਿੱਖ ਇਸ ਗੱਲ ਤੋਂ ਉਹਦੇ ਨਾਰਾਜ਼ ਵੀ ਹੋ ਗਏ ਬਈ ਤੂੰ ਸਾਡੀ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਰੋਧ ਵੀ ਕਿਉਂ ਪਿਆ ਕਰਨਾ ਹੈ। ਪਰ ਉਹ ਐਡਾ ਅੜੀਅਲ ਇਨਸਾਨ ਅੱਜ ਵੀ ਉਸੇ ਲਾਈਨ ਤੇ ਚੱਲ ਰਿਹਾ ਹੈ। ਆਪਣੀ ਕੋਠੀ ਦੇ ਵਿੱਚ ਮੀਟਿੰਗਾਂ ਬੁਲਾ ਕੇ ਆਜ਼ਾਦ ਉਮੀਦਵਾਰਾਂ ਦੀਆਂ ਤੇ ਸਮਰਥਨ ਕਰ ਰਿਹਾ ਹੈ ਆਪਣੇ 6 ਬੰਦਿਆਂ ਦੀਆਂ ਤੇ ਆਜ਼ਾਦ ਉਮੀਦਵਾਰਾਂ ਦੀਆਂ, ਬਈ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ ਜਿਨ੍ਹਾਂ ਦਾ ਕਮੇਟੀ ਦੇ ਨਾਲ ਕਦੀ ਲੈਣਾ ਦੇਣਾ ਨਹੀਂ ਰਿਹਾ, ਤੇ ਉਹਨਾਂ ਨੂੰ ਹਰਾਂਗੇ ਜਿਨ੍ਹਾਂ ਨੇ 22 ਸਾਲ ਕਮੇਟੀ ਸੰਘਰਸ਼ ਕਰਕੇ ਲਈ। ਮੇਰਾ ਹੋਰ ਤੇ ਕਿਤੇ ਬੇਨਤੀ ਕਰਨ ਦਾ ਫਰਜ਼ ਨਹੀਂ ਬਣਦਾ, ਨਾ ਚੌਟਾਲਾ ਸਾਹਿਬ ਨੂੰ ਕਰਾਂਗੇ, ਨਾ ਸਰਦਾਰ sukhbir singh badal ਨੂੰ ਕਰਾਂਗਾ, ਪਰ ਆਪਣੇ ਮੈਂਬਰ ਸਾਹਿਬਾਨਾਂ ਅੱਗੇ ਦੁੱਖ ਜ਼ਰੂਰ ਰੱਖਾਂਗਾ।
ਕੁਝ ਆਪਣੇ ਦਿਲ ਤੋਂ ਕੰਮ ਲਓ, ਕੁਝ ਆਪਣੀ ਆਤਮਾ ਦੀ ਆਵਾਜ਼ ਤੋਂ ਕੰਮ ਲਓ। ਅੱਜ ਅਸੀਂ ਉਹਨਾਂ ਬੰਦਿਆਂ ਨਾਲ ਖੜੇ ਹੋ ਗਏ ਜਿਹੜੇ ਕਮੇਟੀ ਦਾ ਵਿਰੋਧ ਕਰਦੇ ਰਹੇ ਤੇ ਹਰਿਆਣੇ ਦੇ ਸਿੱਖਾਂ ਨੂੰ ਉਹਨਾਂ ਦਾ ਹੱਕ ਦਿਲਵਾਉਣ ਵਾਸਤੇ ਸੁਪਰੀਮ ਕੋਰਟ ਤੱਕ ਲੜਾਈ ਲੜਦੇ ਰਹੇ। ਅੱਜ ਤੁਸੀਂ ਉਹਨਾਂ ਦਾ ਸਾਥ ਦਿਓਗੇ ਜਿਹੜੇ ਸਾਡੇ ਤੇ ਡਾਂਗਾ ਵਰਸਾਉਂਦੇ ਰਹੇ ਤੇ ਜਿਹੜੇ ਸਾਨੂੰ 14 ਸਾਲ ਨਹੀਂ 22 ਸਾਲ ਜਿਨ੍ਹਾਂ ਨੇ ਰੋਲਿਆ, ਤੇ ਤੁਸੀਂ ਉਸੇ ਕਮੇਟੀ ਦੇ ਮੈਂਬਰ ਬਣੇ ਹੋ। ਕਿਤੇ ਆਪਣਾ ਦੁਨੀਆ ਤੁਹਾਨੂੰ ਕਹੇਗੀ ਵੀ ਅਸਾਂ ਤੁਹਾਨੂੰ ਵੋਟਾਂ ਇਸ ਕਰਕੇ ਤੇ ਨਹੀਂ ਸਨ ਪਾਈਆਂ, ਬਸ ਜਿਨ੍ਹਾਂ ਦੇ 22 ਸਾਲ ਸੰਘਰਸ਼ ਨੂੰ ਤੁਸੀਂ ਠੋਕਰ ਮਾਰੋ ਤੇ ਉਹਨਾਂ ਦੇ ਹੱਥਾਂ 'ਚ ਕਮੇਟੀ ਦਿਓ, ਭਾਵੇਂ ਇਨੈਲੋ ਦੀ ਹੋਵੇ ਤੇ ਭਾਵੇਂ ਅਕਾਲੀ ਦਲ ਬਾਦਲ ਦੀ ਹੋਵੇ। ਇਸ ਕਰਕੇ ਮੈਂ ਅੱਜ ਬੇਨਤੀ ਕਰਨ ਆਇਆ ਉਹਨਾਂ ਆਪਣੇ ਵੀਰਾਂ ਨੂੰ, ਮੈਂਬਰ ਸਾਹਿਬਾਨਾਂ ਨੂੰ, ਇਹ ਕੰਮ ਨਾ ਕਰੋ। ਚਲੋ ਬਣਾ ਦਿਓਗੇ, ਮੈਜੋਰਟੀ ਹੈ ਤੁਹਾਡੀ, ਅਸੀਂ ਤੇ 10 ਹੀ ਹਾਂ, ਬਣਾ ਵੀ ਦਿਓਗੇ, ਪਰ ਮੇਰਾ ਖਿਆਲ ਹੈ ਸੰਗਤ ਨੂੰ ਇਹ ਗੱਲ ਤੁਹਾਡੀ ਹਜਮ ਨਹੀਂ ਹੋਣ ਵਾਲੀ। ਤੁਹਾਡੀ ਇੱਕ ਕਮੇਟੀ ਬਣਾਈ ਸੰਗਤ ਨੂੰ ਹਜਮ ਨਹੀਂ ਹੋਣੀ। ਇਸ ਕਰਕੇ ਪ੍ਰੈਸ ਰਾਹੀਂ ਬੇਨਤੀ ਕਰਨਾ ਚਾਹਾਂਗਾ ਨਿਮਰਤਾ ਪੂਰਵਕ ਆਪਣੇ ਮੈਂਬਰ ਸਾਹਿਬਾਨਾਂ ਨੂੰ, ਆਪਣੇ ਨਗਰਾਂ ਵਿੱਚੋਂ ਆਪਣੀ ਸੰਗਤ ਨੂੰ ਇਕੱਠਿਆਂ ਕਰਕੇ ਇੱਕ ਵਾਰੀ ਪੁੱਛ ਤੇ ਲਓ ਵੀ ਸਾਨੂੰ ਕਿਹਦਾ ਸਾਥ ਦੇਣਾ ਚਾਹੀਦਾ, ਕਿਹਦਾ ਨਹੀਂ ਦੇਣਾ ਚਾਹੀਦਾ। ਜਿਨ੍ਹਾਂ ਨੇ ਤੁਹਾਨੂੰ ਇੱਕੋ ਸੋਚ ਤੇ ਵੋਟ ਪਾਈ ਵੀ ਸਾਡੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਚੰਗੇ ਪ੍ਰਬੰਧ ਵੇਖਣਾ ਚਾਹੁੰਦੇ ਹਾਂ, ਤੇ ਅੱਜ ਜਿਨ੍ਹਾਂ ਹੱਥਾਂ 'ਚ ਦੇ ਰਹੇ ਹੋ ਉਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਦੇ ਦਾ ਪ੍ਰਬੰਧ ਤੁਸੀਂ ਉਹਨਾਂ ਦੇ ਹੱਥਾਂ 'ਚ ਵੇਖ ਚੁੱਕੇ ਹੋ। ਇਹ ਤੋਂ ਪਹਿਲੋਂ ਵੀ 2022 ਤੋਂ ਲੈ ਕੇ 2024 'ਚ ਤੁਸੀਂ ਉਹ ਸਰਕਾਰੀ ਕਮੇਟੀ ਦਾ ਵੀ ਪ੍ਰਬੰਧ ਵੇਖ ਚੁੱਕੇ ਹੋ। ਤੇ ਜੇ ਭਾਈ ਤੁਸੀਂ ਗੁਰੂ ਘਰਾਂ ਦੇ ਪ੍ਰਬੰਧ ਉਸੇ ਤਰ੍ਹਾਂ ਹੀ ਚਲਾਉਣੇ ਚਾਹੁੰਦੇ ਹੋ, ਗੋਲਕਾਂ ਦੀ ਲੁੱਟ ਉਸੇ ਤਰ੍ਹਾਂ ਹੀ ਹੁੰਦੀ ਰਹੇ, ਸਿੱਖ ਧਰਮ ਭਾਵੇਂ ਛਿੱਕੇ ਤੇ ਟੰਗਿਆ ਜਾਏ, ਸਿੱਖੀ ਭਾਵੇਂ ਛਿੱਕੇ ਤੇ ਟੰਗੀ ਜਾਏ, ਗੁਰਦੁਆਰੇ ਭਾਵੇਂ ਸਰਕਾਰ ਦੇ ਗੁਲਾਮ ਰਹਿਣ, ਗੁਰਦੁਆਰੇ ਭਾਵੇਂ ਕਿਸੇ ਪਾਰਟੀ ਦੇ ਗੁਲਾਮ ਰਹਿਣ, ਗੁਰਦੁਆਰਿਆਂ ਨੂੰ ਗੁਲਾਮ ਨਹੀਂ ਕਰੀਦਾ। ਗੋਲਕਾਂ ਦੀ ਚੜਾਈ ਹੋਈ ਮਾਇਆ ਸੰਗਤ ਦੀ ਜਿਸ ਭਾਵਨਾ ਨਾਲ ਚੜਾਈ ਉੱਥੇ ਖਰਚ ਹੋਵੇਗਾ ਤੇ ਤੁਹਾਡੀ ਗੱਲ ਸੰਗਤ ਨੂੰ ਹਜਮ ਹੋਵੇਗੀ, ਨਹੀਂ ਤੇ ਨਹੀਂ ਹਜਮ ਹੋਵੇਗੀ।
ਇਹ ਅੱਜ ਮੈਂ ਤੁਹਾਡੇ ਪ੍ਰੈਸ ਰਾਹੀਂ ਉਹਨਾਂ ਆਪਣੇ ਮੈਂਬਰਾਂ ਅੱਗੇ ਬੇਨਤੀ ਕਰਨ ਵਾਸਤੇ ਤੁਹਾਡੇ ਸ਼ਾਮਲ ਹੋਇਆ ਹਾਂ। ਆਸ ਤੇ ਉਮੀਦ ਕਰਦਾ ਹਾਂ ਸਾਡੇ 10 ਮੈਂਬਰਾਂ ਦੀ ਇਹ ਬੇਨਤੀ ਮੇਰੇ ਆਜ਼ਾਦ ਉਮੀਦਵਾਰ ਭਰਾ, ਆਜ਼ਾਦ ਚੁਣੇ ਹੋਏ ਸੇਵਾਦਾਰ ਸਾਡੀ ਗੱਲ ਤੇ ਇੱਕ ਮਿੰਟ ਗੌਰ ਜ਼ਰੂਰ ਕਰਨਗੇ ਤੇ ਸਾਡੇ ਨਾਲ ਮਿਲ ਕੇ ਇੱਕ ਇਹੋ ਜਿਹੀ ਕਮੇਟੀ ਦਾ ਗਠਨ ਕਰਨਗੇ। ਕੋਈ ਲਾਲਚ ਨਹੀਂ ਪ੍ਰਧਾਨੀ ਦਾ, ਕਿਸੇ ਨੂੰ ਵਹਿਮ ਹੋਵੇ। ਜੇ ਪ੍ਰਧਾਨੀ ਦਾ ਲਾਲਚ ਹੁੰਦਾ, 19 ਤਰੀਕ ਨੂੰ ਚੁਣਿਆ ਗਿਆ ਹਾਂ, 20 ਤਰੀਕ ਨੂੰ ਅਸਤੀਫਾ ਨਾ ਦਿੰਦਾ। ਜੇ ਪ੍ਰਧਾਨੀ ਦੇ ਲਾਲਚ ਹੁੰਦਾ, 38 ਮੈਂਬਰੀ ਸਰਕਾਰ ਨੇ ਕਮੇਟੀ ਬਣਾਈ ਸੀ ਜਿਹੜੀ ਮੈਨੂੰ ਪ੍ਰਧਾਨ ਚੁਣਨਾ ਚਾਹੁੰਦੀ ਸੀ, ਉਦੋਂ ਹੀ ਪ੍ਰਧਾਨ ਬਣ ਜਾਂਦਾ, ਪਰ ਕਿਹਾ ਨਹੀਂ, ਸਰਕਾਰੀ ਕਮੇਟੀ ਦਾ ਪ੍ਰਧਾਨ ਨਹੀਂ ਬਣਾਂਗਾ। ਹੁਣ ਹੀ ਤੁਹਾਡੀ ਜਿਹੜਾ ਮੈਂਡੇਟ ਆਇਆ, ਤੁਸੀਂ ਕਿਸੇ ਨੂੰ ਮੈਜੋਰਿਟੀ ਨਹੀਂ ਦਿੱਤੀ। ਮੈਂ ਕਿਹਾ ਜਦੋਂ ਸੰਗਤ ਹੀ ਪ੍ਰਧਾਨ ਨਹੀਂ ਮੰਨਦੀ ਤੇ ਫਿਰ ਪ੍ਰਧਾਨ ਬਣਨ ਦਾ ਫਾਇਦਾ ਕੀ? ਅੱਜ ਵੀ ਸਾਰੇ ਮੈਂਬਰਾਂ ਨੂੰ ਬੇਨਤੀ ਕਰਦਾ ਹਾਂ, ਕੋਈ ਪ੍ਰਧਾਨ ਬਣ ਜਾਓ, ਮੈਨੂੰ ਕੋਈ ਦਿੱਕਤ ਨਹੀਂ। ਆਓ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਇਹੋ ਜਿਹਾ ਫੈਸਲਾ ਕਰੀਏ ਜਿਹੜਾ ਦੁਨੀਆ ਭਰ ਯਾਦ ਰੱਖੇ ਬਈ ਪਹਿਲੀ ਵਾਰ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਹੋਇਆ ਹੈ ਤੇ ਸਾਰੇ ਵਰਲਡ ਨੂੰ ਉਹਨਾਂ ਸੇਧ ਦਿੱਤੀ ਹੈ ਬਸ ਚੁਣੇ ਹੋਏ ਮੈਂਬਰ ਵੀ ਵੱਖੋ ਵੱਖ ਧਿਰਾਂ ਦੇ ਇਕੱਠੇ ਹੋ ਕੇ ਆਪਣੀ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣਾਉਣ ਵਿੱਚ ਸਫਲ ਹੋਏ ਨੇ। ਇੰਨੀ ਬੇਨਤੀ ਮੈਂਬਰ ਸਾਹਿਬਾਨ ਪ੍ਰਵਾਨ ਕਰਨ। ਫਿਰ ਬੇਨਤੀ ਕਰਾਂਗਾ ਆਪਣੇ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ, ਸੰਗਤ ਵੱਲੋਂ ਕਿ ਸਾਡੀ ਬੇਨਤੀ ਤੇ ਗੌਰ ਜ਼ਰੂਰ ਕਰਨਾ, ਅੱਗੇ ਕਰਨਾ ਭਾਵੇਂ ਮਨ ਦੀ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੀਂਡਾ ਸਾਹਿਬ, ਤੁਹਾਡੀ ਆਜ਼ਾਦ
ਜੀ।
सर, आजाद उम्मीदवार जो है अपना अलग से ग्रुप बना रहे हैं और अलग से प्रेस कॉन्फ्रेंस करते हैं, और कब तक लगता है कि ये प्रधान का जो है क्लियर हो जाएगा?
ਇਸ ਤਰ੍ਹਾਂ ਜੀ ਵੇਖੋ, ਇਹ ਸਾਡੇ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਗੱਲ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਸਾਡਾ ਪਾਵਰਫੁੱਲ ਹੈ ਇਸ ਕੰਮ ਵਿੱਚ। ਪਹਿਲੀ ਮੀਟਿੰਗ ਕਿਸੇ ਕਾਰਨ ਵੀ ਪੋਸਟਪੋਨ ਕਰਨੀ ਪੈ ਗਈ। ਹੁਣ ਦੁਬਾਰਾ ਵੀ ਇਲੈਕਸ਼ਨ ਕਮਿਸ਼ਨ ਨੇ ਮੀਟਿੰਗ ਬੁਲਾਣੀ ਹੈ। ਮੀਟਿੰਗ ਦੇ ਵਿੱਚ 40 ਦੇ 40 ਮੈਂਬਰ ਹਾਜ਼ਰ ਹੋਣਗੇ, 9 ਨੋਮੀਨੇਟ ਮੈਂਬਰ ਹੋਣੇ ਨੇ। ਉਸ ਤੋਂ ਬਾਅਦ ਹੀ ਕਲੀਅਰ ਹੋ ਪਾਏਗੀ ਕਿ ਉਹ 9 ਮੈਂਬਰ ਕਿਹੜੇ ਧਿਰ ਦੇ ਕਿਹਦੇ ਜ਼ਿਆਦਾ ਆਉਂਦੇ ਨੇ। ਅਗਲਾ ਹਾਊਸ, ਕਿਉਂਕਿ ਐਗਜ਼ੈਕਟਿਵ ਬੋਡੀ ਤੇ ਪ੍ਰਧਾਨ ਉਹਨਾਂ 49 ਮੈਂਬਰਾਂ ਨੇ ਚੁਣਨਾ ਹੈ, ਉਸ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
आजाद उम्मीदवारों से बात।
jhinda साहब, आपके 9 मेंबर थे, आपके भी 9 थे, 3-4 ही आ पाए, बाकी कोई क्या कारण रहा नहीं आ पाए, कोई मजबूरी रही?
10।
हमारे 10 मेंबर हैं जी।
10, चलिए 10 मान के चलो।
जी, उनका मुझे फ़ोन आ गया था कि हम आज किसी ज़रूरी काम से नहीं आ सकते, हमारे साथ हैं, जब मर्जी आधी रात को बुलाएंगे तो आधी रात को साथ हैं। परसों भी इकट्ठे थे हम, 10 के 10 इकट्ठे थे, आज भी इकट्ठे हैं, आगे भी इकट्ठे रहेंगे। इनसे एक एक मेंबर से पूछ लो भी हम इकट्ठे हैं कि नहीं इकट्ठे।
सर, अगर सहमति नहीं बन पाती है प्रधान के लिए आपस में, तो क्या सरकार का भी इसमें हस्तक्षेप रहेगा किसी तरह?
ਇਸ ਤਰ੍ਹਾਂ ਜੀ, ਡੈਮੋਕ੍ਰੇਸੀ ਦੇ ਵਿੱਚ ਜਿੰਨਾ ਚਿਰ ਤੱਕ ਕੋਈ ਸਹਿਮਤੀ ਨਹੀਂ ਬਣ ਪਾਉਂਦੀ, ਓਨਾ ਚਿਰ ਇਲੈਕਸ਼ਨ ਕਮਿਸ਼ਨ ਡੇਟ ਤੇ ਡੇਟ ਦਿੰਦਾ ਰਹੇਗਾ। ਅਖੀਰ ਨੂੰ ਸਹਿਮਤੀ ਬਣਾਉਣੀ ਪਏਗੀ, ਬਣੇ ਜਿਹਦੇ ਤੇ ਮਰਜ਼ੀ।